ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ, ਪਰ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਦੇ ਵਿੱਚ ਦੋ ਲੋਕ ਜਿਹੜੇ ਕਿ ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਔਰ ਇੱਕ ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ, ਪਰ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਦੇ ਵਿੱਚ ਦੋ ਲੋਕ ਜਿਹੜੇ ਕਿ ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਔਰ ਇੱਕ ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ, ਪਰ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਦੇ ਵਿੱਚ ਦੋ ਲੋਕ ਜਿਹੜੇ ਕਿ ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਔਰ ਇੱਕ ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ। ਪਰ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਦੇ ਵਿੱਚ ਦੋ ਲੋਕ ਜਿਹੜੇ ਕਿ ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਔਰ ਇੱਕ ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ। ਪਰ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਦੇ ਵਿੱਚ ਦੋ ਲੋਕ ਜਿਹੜੇ ਕਿ ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਔਰ ਇੱਕ ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਅ, ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਅ, ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਅ, ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ। ਪਰ ਪੁਲਿਸ ਵੱਲੋਂ ਅ, ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਅ, ਇਹਦੇ ਵਿੱਚ ਦੋ ਲੋਕ ਜਿਹੜੇ ਕਿ ਅ, ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਔਰ ਇੱਕ ਅ, ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਅ, ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਦਾ ਮਾਮਲਾ ਨਿਕਲ ਕੇ ਆਇਆ। ਦਰਅਸਲ ਦੋ ਧਿਰਾਂ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਬਹਿਸ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ ਔਰ ਵੀਹ ਪੱਚੀ ਦੇ ਕਰੀਬ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ। ਇਹ ਉਹੀ ਇਹ ਮੈਰਿਜ ਪੈਲੇਸ ਹੈ ਜਿੱਥੇ ਕਿ ਅ, ਬੀਤੀ ਦੇਰ ਰਾਤ ਫਾਇਰਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਵੱਲੋਂ ਅ, ਮਾਮਲਾ ਦਰਜ ਕਰ ਲਿਆ, ਜਿਹਨੇ ਇਨਵਾਈਟ ਕੀਤੇ ਨੇ ਲੋਕ, ਉਹ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਉਹਨਾਂ ਤੇ ਵੀ ਮਾਮਲਾ ਦਰਜ ਕਰ ਲਿਆ ਔਰ ਪੁਲਿਸ ਵੱਲੋਂ ਖਾਸ ਹਦਾਇਤ ਦਿੱਤੀ ਗਈ ਕਿ ਅ, ਜਿਹੜੇ ਮੈਰਿਜ ਪੈਲੇਸ ਹੁੰਦੇ ਇਹਦੇ ਵਿੱਚ ਹਥਿਆਰ ਨਾ ਲੈ ਕੇ ਆਉਣ, ਪਰ ਫਿਰ ਵੀ ਹਥਿਆਰ ਅੰਦਰ ਗਏ। ਪਰ ਪੁਲਿਸ ਵੱਲੋਂ ਅ, ਮਾਮਲੇ ਦੀ ਕਾਰਵਾਈ ਕੀਤੀ ਜਾਂਦੀ ਹੈ ਔਰ ਅ, ਇਹਦੇ ਵਿੱਚ ਦੋ ਲੋਕ ਜਿਹੜੇ ਕਿ ਅ, ਜਿਨ੍ਹਾਂ ਦੀ ਮੌਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਔਰ ਇੱਕ ਅ, ਜ਼ਖਮੀ ਹੋ ਗਿਆ। ਹੁਣ ਦੇਖਣਾ ਹੈਗਾ ਪੁਲਿਸ ਇਸ ਦੇ ਵਿੱਚ ਹੋਰ ਅ, ਕੀ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੁਲਿਸ ਨੇ ਛੇ ਲੋਕਾਂ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਕਿ ਅਰੈਸਟ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਹੋਰ ਕਈ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।